ਸਾਧ ਸੰਗਤ ਜੀ, ਕਾਬਲ ਦੇ ਰਹਿਣ ਵਾਲੇ ਇੱਕ ਸਿੱਖ ਜਿਨ੍ਹਾਂ ਦਾ ਨਾਂ ਸੀ ਭਾਈ ਸਾਧ, ਤੇ ਭਾਈ ਸਾਧ ਜੀ ਦੀ ਬਿਰਤੀ ਐਸੀ ਸੀ, ਹਰਖ ਸੋਗ ਤੋਂ ਨਿਆਰੇ ਸੀਗੇ। ਖੁਸ਼ੀ ਆਏ ਛਾਲਾਂ ਨਹੀਂ ਸੀ ਮਾਰਦੇ ਆਪਣੇ ਵਾਂਗੂ, ਦੁੱਖ ਆਉਂਦਾ ਸੀ ਉਸ ਵਕਤ ਰੱਬ ਨੂੰ ਉਲਾਂਭੇ ਨਹੀਂ ਸੀ ਦਿੰਦੇ। ਇਸ ਤਰ੍ਹਾਂ ਦੀ ਬਿਰਤੀ ਬਣ ਗਈ ਸੀ ਨਾਮ ਸਿਮਰਨ ਕਰਦੇ ਕਰਦੇ। ਤੇ ਭਾਈ ਸਾਧ ਜੀ ਦਾ ਛੇਵੇਂ ਪਾਤਸ਼ਾਹ ਜੀ ਦੇ ਨਾਲ ਬਹੁਤ ਪਿਆਰ ਸੀ। ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਆਉਂਦੇ। ਇੱਕ ਵਾਰ ਕੀ ਹੋਇਆ, ਗੁਰੂ ਮਹਾਰਾਜ ਮੀਰੀ ਅਤੇ ਪੀਰੀ ਦੇ ਮਾਲਕ ਜੀ ਸੁਭਾਏਮਾਨ ਹਨ। ਮਹਾਰਾਜ ਤੋਂ ਆਗਿਆ ਪਾ ਕੇ ਬਲਖ ਤੋਂ ਇਰਾਕ ਵੱਲ ਘੋੜੇ ਲਿਆਉਣ ਵਾਸਤੇ ਟੁਰ ਪਏ ਆ ਜੀ, ਕਿਉਂਕਿ ਜਾਣਦੇ ਸੀ ਸਤਿਗੁਰੂ ਮਹਾਰਾਜ ਇੱਕ ਫੌਜ ਤਿਆਰ ਕਰ ਰਹੇ ਆ, ਜਿਸ ਕਰਕੇ ਸ਼ਸਤਰਾਂ ਦੀ ਵੀ ਲੋੜ ਹੈ ਤੇ ਘੋੜਿਆਂ ਦੀ ਵੀ ਜ਼ਰੂਰਤ ਹੈ। ਕਹਿਣ ਲੱਗੇ, ਮਹਾਰਾਜ ਜੀ ਇਹ ਸੇਵਾ ਮੈਂ ਕਰਦਾ ਹਾਂ। ਹੁਣ ਜਦੋਂ ਘੋੜੇ ਲਿਆਉਣ ਵਾਸਤੇ ਤੁਰੇ ਜਾਂਦੇ ਆ ਜੀ, ਇਹਨਾਂ ਦਾ ਇੱਕੋ ਇੱਕ ਜਵਾਨ ਪੁੱਤਰ ਅਚਨਚੇਤ ਸਖਤ ਬਿਮਾਰ ਹੋ ਗਿਆ। ਹੁਣ ਬਿਮਾਰੀ ਦਾ ਪਤਾ ਨਹੀਂ ਲੱਗਦਾ ਕਦੋਂ ਬੰਦੇ ਨੂੰ ਇੱਕਦਮ ਕੀ ਹੋ ਜਾਵੇ। ਇਹ ਸਰੀਰ ਦਾ ਕਾਹਦਾ ਭਰੋਸਾ, ਇਹ ਸਰੀਰ ਦਾ ਕਾਹਦਾ ਮਾਣ, ਇੱਕ ਛਿਨ ਦੇ ਵਿੱਚ ਵੀ ਢੇਰੀ ਹੋ ਸਕਦਾ। ਉਹਨੂੰ ਸੁਨੇਹਾ ਪਹੁੰਚਾਇਆ ਗਿਆ ਭਾਈ ਸਾਧ ਜੀ ਨੂੰ, ਤੇ ਲੋਕਾਂ ਨੇ ਕਿਹਾ ਘਰ ਮੁੜ ਚੱਲ ਤੇ ਆਪਦੇ ਬੇਟੇ ਦਾ ਇਲਾਜ ਕਰਾ, ਕਿਉਂਕਿ ਅਜੇ ਤਾਂ ਤੂੰ ਆਪਣੇ ਨਗਰ ਤੋਂ ਬਲਖ ਤੋਂ ਕੋਈ ਖਾਸ ਦੂਰ ਨਹੀਂ ਹੈਗਾ, ਤੈਨੂੰ ਘਰ ਮੁੜ ਜਾਣਾ ਚਾਹੀਦਾ, ਇਕਲੌਤਾ ਤੇਰਾ ਬੱਚਾ ਹੈ। ਫਿਰ ਕੀ ਹੋਇਆ, ਘੋੜੇ ਫਿਰ ਖਰੀਦੇ ਜਾਣਗੇ। ਪਰ ਇੱਕ ਦਿਲ ਦੇ ਵਿੱਚ ਰੀਝ ਸੀ ਕਿ ਸਤਿਗੁਰੂ ਜੀ ਦੇ ਕਾਰਜ ਵਿੱਚ ਕੋਈ ਵਿਘਨ ਨਹੀਂ ਪੈਣਾ ਚਾਹੀਦਾ। ਕਹਿਣ ਲੱਗੇ ਸਾਰੇ ਭਾਈ ਤੂੰ ਪਿੱਛੇ ਮੁੜ ਜਾ, ਹਜੇ ਤਾਂ ਆਪਾਂ ਬਾਹਲੀ ਦੂਰ ਨਹੀਂ ਗਏ। ਇਹ ਸੁਣ ਕੇ ਭਾਈ ਸਾਧ ਜੀ ਕਹਿਣ ਲੱਗੇ, ਨਹੀਂ, ਮੈਂ ਰੁਕ ਨਹੀਂ ਸਕਦਾ, ਗੁਰੂ ਕਾਰ ਕਰਨ ਵਾਸਤੇ ਆਇਆ, ਕੋਈ ਆਪਣਾ ਕਾਰਜ ਹੁੰਦਾ ਤੇ ਮੈਂ ਪਿੱਛੇ ਮੁੜ ਜਾਂਦਾ, ਪਰ ਹੁਣ ਨਹੀਂ ਮੈਂ ਪਿੱਛੇ ਮੁੜ ਸਕਦਾ। ਉਹ ਗੁਰਬਾਣੀ ਵਿੱਚ ਵੀ ਜ਼ਿਕਰ ਹੈ, ਪੰਕਤੀ ਆਉਂਦੀ ਆ ਜੀ, ਅਗਾਹਾਂ ਕੂ ਤਰਾਂਗ ਪਿੱਛਾ ਫੇਰ ਨਾ ਮੁਹੱਡੜਾ, ਨਾਨਕ ਸਿੰਝ ਅਵੇਹਾ ਵਾਰ ਬਹੁੜ ਨਾ ਹੋਵੀ ਜਨਮੜਾ। ਜੀਵਨ ਜ਼ਿੰਦਗੀ ਇੱਕ ਵਾਰ ਮਿਲਦੀ ਆ, ਇਹ ਗੁਰੂ ਦੇ ਲੇਖੇ ਲਾਉਣੀ ਆ। ਅਗਾਂਹ ਵਧਣ ਦੀ ਬੰਦਿਆ ਤਾਂਘ ਕਰ, ਪਿੱਛੇ ਨੂੰ ਮੁੜਨ ਬਾਰੇ ਨਾ ਸੋਚ, ਜੀਵਨ ਨੂੰ ਉੱਚਾ ਸੁੱਚਾ ਬਣਾਉਣ ਲਈ ਉੱਦਮ ਕਰ, ਇਸ ਤਰ੍ਹਾਂ ਤਾਂ ਕਿ ਤੈਨੂੰ ਮੁੜ ਕੇ ਜਨਮ ਨਾ ਲੈਣਾ ਪੈ ਜੇ। ਇਹ ਚਾਅ ਸੀ ਭਾਈ ਸਾਧ ਜੀ ਦੇ ਅੰਦਰ, ਖੁਸ਼ੀ ਸੀ। ਦੇਖੋ ਕੋਈ ਹੋਰ ਹੁੰਦਾ ਤੇ ਸ਼ਾਇਦ ਮੋਹ ਦੇ ਵਿੱਚ ਬੱਧਾ ਹੋਇਆ ਭੱਜਿਆ ਆਉਂਦਾ ਵਾਪਸ, ਪਰ ਆਖਿਆ ਨਹੀਂ, ਤੇ ਉਦੋਂ ਫਿਰ ਪੁੱਤਰ ਦੇ ਇਲਾਜ ਵਾਸਤੇ ਬੜੇ ਵੈਦ ਹਕੀਮ ਸੱਦੇ ਗਏ, ਪਰ ਉਹ ਠੀਕ ਨਹੀਂ ਹੋਇਆ। ਗੱਲ ਇਹ ਕਹਿ ਦਿੱਤੀ, ਤੁਸੀਂ ਕੀ ਕਰਨਾ ਜੇ ਮੇਰੇ ਤੋਂ ਬਾਅਦ ਮੇਰੇ ਬੇਟੇ ਨੂੰ ਕੁਝ ਹੋ ਜਾਵੇ, ਬੇਟਾ ਗੁਜ਼ਰ ਗਿਆ, ਅਕਾਲ ਚਲਾਣਾ ਕਰ ਗਿਆ, ਤੁਸੀਂ ਕੀ ਕਰਨਾ? ਘਰ ਵਿੱਚ ਲੱਕੜੀ ਬਹੁਤ ਪਈ ਆ, ਸੰਸਕਾਰ ਕਰ ਦੇਣਾ, ਮੈਨੂੰ ਉਡੀਕਣਾ ਨਹੀਂ। ਇੱਧਰੋਂ ਭਾਈ ਸਾਧ ਜੀ ਹੁਣ ਗੁਰੂ ਪਾਤਸ਼ਾਹ ਜੀ ਤੋਂ ਆਗਿਆ ਪਾ ਕੇ ਬਲਖ ਤੋਂ ਇਰਾਕ ਵੱਲ ਜਾਂਦੇ ਆ ਘੋੜੇ ਲਿਆਉਣ ਲਈ। ਪਿੱਛੋਂ ਸੱਚਮੁੱਚ ਹੋਣੀ ਕਰਤਾਰ ਦੀ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ, ਪਰ ਗੁਰਮੁਖ ਹੋਏ ਸੋ ਭਾਣਾ ਮੰਨੈ, ਸਹਿਜੇ ਹਰ ਰਸ ਪੀਜੈ। ਗੁਰਮੁਖ ਪਿਆਰਿਓ, ਉਹ ਸਭਨਾ ਮਰਣਾ ਆਇਆ, ਵੇਛੋੜਾ ਸਭਨਾ, ਹੋਣੀ ਰੱਬ ਦੀ। ਕੀ ਹੋਇਆ? ਉਹਨਾਂ ਦਾ ਬੇਟਾ ਭਾਈ ਸਾਧ ਜੀ ਦਾ ਅਕਾਲ ਚਲਾਣਾ ਕਰ ਗਿਆ, ਦਮ ਤੋੜ ਗਿਆ। ਪਰ ਭਾਈ ਸਾਹਿਬ ਜੀ ਘੋੜੇ ਲੈ ਕੇ ਹੀ ਪਰਤੇ ਮਹਾਰਾਜ ਦੇ। ਦੇਖੋ, ਮੇਰੇ ਕਹਿਣ ਦਾ ਭਾਵ ਇਹ ਹੈ ਗੁਰਮੁਖੋ, ਜਿਹੜੇ ਰੱਬ ਦੇ ਪਿਆਰੇ ਹੁੰਦੇ ਆ, ਐਸੇ ਸਿੱਖ ਹੁੰਦੇ ਆ, ਉਹ ਸਿਦਕ ਨਿਭਾਉਂਦੇ ਆ। ਜਦੋਂ ਛੇਵੇਂ ਪਾਤਸ਼ਾਹ ਜੀ ਨੂੰ ਪਤਾ ਲੱਗਾ, ਮਹਾਰਾਜ ਨੇ ਗਲਵੱਕੜੀ ਵਿੱਚ ਲਿਆ, ਕਿਉਂਕਿ ਦੇਖੋ ਅਵਸਥਾ ਇੱਦਾਂ ਦੀ ਬਣ ਗਈ ਸੀ, ਆਪਣੀ ਅਵਸਥਾ ਕੁਝ ਹੋਰ ਹੈ। ਉਹ ਪ੍ਰਮਾਤਮਾ ਆਪੇ ਭੇਜੇ ਆਪੇ ਸੱਦੇ, ਰਚਨਾ ਰਚ ਰਚ ਵੇਖੈ। ਉਹ ਆਪ ਹੀ ਜੀਆਂ ਨੂੰ ਜਗਤ ਵਿੱਚ ਘੱਲਦਾ, ਆਪ ਹੀ ਆਵਾਜ਼ ਮਾਰ ਕੇ ਵਾਪਸ ਬੁਲਾਉਂਦਾ, ਸੰਸਾਰ ਨੂੰ ਸਾਜ ਕੇ ਇਹਨੂੰ ਵੇਖ ਰਿਹਾ। ਨਾਨਕ ਸੱਚਾ ਸੱਚੀ ਨਾਈ, ਸੱਚ ਪਵੈ ਤੁਰ ਲੇਖੈ। ਉਹ ਆਪ ਸਦੀਵੀ ਰਹਿਣ ਵਾਲਾ, ਬਾਕੀ ਸਾਰਿਆਂ ਨੇ ਭਾਈ ਚਲੇ ਹੀ ਜਾਣਾ। ਇਹ ਭਾਈ ਸਾਧ ਜੀ ਦੇ ਅੰਦਰ ਇਹ ਬਣੀ ਹੋਈ ਸੀ ਵਰਤੀ, ਕੋਈ ਹੋਰ ਹੁੰਦਾ ਮੋਹ ਮਮਤਾ ਵਿੱਚ ਭੱਜਿਆ ਆਉਂਦਾ ਉੱਥੇ। ਤੇ ਨਾ ਛੇਵੇਂ ਪਾਤਸ਼ਾਹ ਜੀ ਦੇ ਨਾਲ ਮੋਹਸਨ ਫਾਨੀ, ਜੋ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਨਾਲ ਕਈ ਸਾਲ ਰਹੇ ਆ, ਉਹਨਾਂ ਨੇ ਇਹੋ ਜਿਹੇ ਸਿੱਖਾਂ ਦੀ ਦ੍ਰਿੜਤਾ ਤੇ ਇਹਨਾਂ ਦੀਆਂ ਵਾਰਤਾਵਾਂ ਸਾਖੀਆਂ ਲਿਖੀਆਂ ਨੇ। ਇੱਦਾਂ ਹੀ ਗੁਰੂ ਸਾਹਿਬ ਜੀ ਦੇ ਇੱਕ ਨਿਕਟਵਰਤੀ ਸਿੱਖ ਹੋਰ ਸੀ, ਉਹ ਸਚਿਆਰ ਸੀ, ਕਰਨੀ ਵਾਲੇ ਸੀ, ਸਿਮਰਨ ਕਰਨ ਵਾਲੀ ਰੂਹ ਸੀ, ਕਦੇ ਵੀ ਕਿਸੇ ਨਾਲ ਬੇਵਜ੍ਹਾ ਗੱਲ ਨਹੀਂ ਸੀ ਕਰਦੇ ਹੁੰਦੇ। ਨਾਮ ਸੀ ਉਹਨਾਂ ਦਾ ਭਾਈ ਝੰਡਾ। ਭਾਈ ਝੰਡਾ ਜੀ ਦਾ ਇੱਕ ਦਿਨ ਪੈਰ ਫੱਟੜ ਹੋ ਗਿਆ ਤੇ ਛੇਵੇਂ ਪਾਤਸ਼ਾਹ ਜੀ ਨੇ ਵੇਖਿਆ ਕਿ ਜ਼ਖਮ ਵੱਡਾ ਹੈ ਤੇ ਠੀਕ ਨਹੀਂ ਹੋ ਰਿਹਾ। ਮਹਾਰਾਜ ਨੇ ਸੁਭਾਵਿਕ ਆਖਿਆ, ਤੁਸੀਂ ਜੋੜਾ ਨਾ ਪਹਿਨਿਆ ਕਰੋ ਭਾਈ ਝੰਡਾ ਜੀ, ਜੁੱਤੀ ਨਾ ਪਹਿਨੋ। ਸੁਣਦੇ ਸਾਰ ਹੀ ਭਾਈ ਝੰਡਾ ਜੀ ਨੇ ਜੋੜਾ ਉਤਾਰ ਦਿੱਤਾ। ਗੱਲ ਗੁਰੂ ਦੇ ਬਚਨ ਕਮਾਉਣ ਦੀ ਹੋ ਰਹੀ ਆ। ਤੇ ਇੱਕ ਨਹੀਂ, ਦੋ ਨਹੀਂ, ਤਿੰਨ ਮਹੀਨੇ ਨੰਗੇ ਪੈਰੀਂ ਫਿਰਦੇ ਰਹੇ। ਜਦੋਂ ਗੁਰੂ ਪਾਤਸ਼ਾਹ ਜੀ ਨੂੰ ਮਹਾਰਾਜ ਨੂੰ ਪਤਾ ਲੱਗਾ ਕਿ ਭਾਈ ਝੰਡਾ ਜੀ ਜੁੱਤੀ ਨਹੀਂ ਪਹਿਨਦੇ, ਫਿਰ ਮਹਾਰਾਜ ਨੇ ਆਖਿਆ, ਹੁਣ ਤੁਸੀਂ ਜੋੜਾ ਪਹਿਨ ਲਓ, ਜੁੱਤੀ ਪਹਿਨ ਲਓ, ਕਿਉਂਕਿ ਅਸੀਂ ਤਾਂ ਓਨੀ ਕੁ ਦੇਰ ਵਾਸਤੇ ਨਾ ਪਹਿਨਣ ਲਈ ਕਿਹਾ ਸੀ ਜਦੋਂ ਤੱਕ ਤੁਹਾਡਾ ਜ਼ਖਮ ਅੱਲਾ ਸੀ।
ਉਹ ਜ਼ਖਮ ਜਿਹੜਾ ਸੀ ਨਾ ਸੁੱਕ ਜਾਵੇ, ਤਾਂ ਕਰਕੇ ਅਸੀਂ ਕਿਹਾ ਸੀ, ਪਰ ਹੁਣ ਤਾਂ ਤੁਸੀਂ ਜੋੜਾ ਪਹਿਨ ਲਓ ਜੀ। ਤੇ ਕੁਝ ਦਿਨਾਂ ਬਾਅਦ ਗੁਰੂ ਮਹਾਰਾਜ ਨੇ ਭਾਈ ਝੰਡਾ ਜੀ ਨੂੰ ਕਿਹਾ ਕਿ ਸਿੱਖਾਂ ਨੂੰ ਜਾ ਕੇ ਆਖੋ ਕਿ ਲੰਗਰ ਵਾਸਤੇ ਬਾਲਣ ਲੈ ਆਉਣ, ਕਿਉਂਕਿ ਗੁਰੂ ਕੇ ਲੰਗਰ ਨੂੰ ਪਕਾਉਣ ਵਾਸਤੇ ਇਹ ਬਾਲਣ ਦੀ ਬੜੀ ਜ਼ਰੂਰਤ ਹੁੰਦੀ ਸੀ ਤੇ ਬਾਲਣ ਲਿਆਉਣਾ ਵੱਡੇ ਪੁੰਨ ਦਾ ਕੰਮ ਸੀ ਇੱਕ। ਤੇ ਭਾਈ ਝੰਡਾ ਜੀ ਨੂੰ ਜਦੋਂ ਮਹਾਰਾਜ ਕਹਿ ਰਹੇ ਆ ਕਿ ਸਿੱਖਾਂ ਨੂੰ ਜਾ ਕੇ ਆਖੋ ਬਾਲਣ ਲੈ ਆਉਣ, ਭਾਈ ਝੰਡਾ ਜੀ ਅਗਲੇ ਦਿਨ ਸਤਿਗੁਰ ਦੀ ਹਜ਼ੂਰੀ ਵਿੱਚ ਹਾਜ਼ਰ ਹੀ ਨਹੀਂ ਹੋਏ। ਇੱਕ ਦਿਨ ਲੰਘ ਗਿਆ, ਦੋ ਦਿਨ ਲੰਘੇ, ਤਿੰਨ ਦਿਨ, ਚਾਰ ਦਿਨ, ਕਈ ਦਿਨ ਲੰਘ ਗਏ ਆ ਜੀ। ਹੁਣ ਜਦੋਂ ਮਹਾਰਾਜ ਦੀ ਹਜ਼ੂਰੀ ਵਿੱਚ ਨਹੀਂ ਆਏ, ਸਾਰੇ ਦੇਖ ਕੇ ਹੈਰਾਨ ਹੁੰਦੇ ਆ ਬਾਕੀ ਸਿੱਖ, ਕਹਿੰਦੇ ਇਉਂ ਲੱਗਦਾ ਕਿ ਭਾਈ ਝੰਡਾ ਜੀ ਹੁਣ ਦੁਪਹਿਰ ਤੱਕ ਵੀ ਸੁੱਤੇ ਹੀ ਰਹਿੰਦੇ ਆ, ਇਸ ਕਰਕੇ ਤਾਂ ਅੰਮ੍ਰਿਤ ਵੇਲੇ ਆਉਂਦੇ ਹੀ ਨਹੀਂ ਗੁਰੂ ਕੇ ਦਰਬਾਰ ਵਿੱਚ। ਕਈ ਕਹਿੰਦੇ ਬਿਮਾਰ ਹੋ ਗਏ ਹੋਣੇ ਆ, ਕਈ ਕਹਿੰਦੇ ਨਹੀਂ ਕਿਸੇ ਰਿਸ਼ਤੇਦਾਰ ਦੇ ਘਰੇ ਚਲੇ ਗਏ ਹੋਣੇ ਆ। ਕਿਸੇ ਨੇ ਫਿਰ ਆ ਕੇ ਦੱਸਿਆ, ਕਹਿੰਦੇ ਇੱਦਾਂ ਦੀ ਕੋਈ ਗੱਲ ਨਹੀਂ, ਭਾਈ ਸਾਹਿਬ ਜੀ ਜਿਹੜੇ ਭਾਈ ਝੰਡਾ ਜੀ ਆ ਮਹਾਰਾਜ, ਉਹ ਜਦੋਂ ਰਾਤ ਹੁੰਦੀ ਆ ਪਤਾ ਨਹੀਂ ਕਿੱਧਰ ਚਲੇ ਜਾਂਦੇ ਆ, ਗਾਇਬ ਹੋ ਜਾਂਦੇ ਆ ਇੱਕਦਮ। ਸਤਿਗੁਰੂ ਮਹਾਰਾਜ ਤਾਂ ਜਾਣਦੇ ਆ, ਅੰਤਰਜਾਮੀ ਆ। ਹੁਣ ਗੁਰੂ ਸਾਹਿਬ ਜੀ ਮਹਾਰਾਜ ਤੇ ਹੋਰ ਸਿੱਖ ਭਾਈ ਸਾਹਿਬ ਦੀ ਤਲਾਸ਼ ਲਈ ਜਾਂਦੇ ਆ ਕਿ ਰਾਤ ਨੂੰ ਭਾਈ ਸਾਹਿਬ ਜਾਂਦੇ ਕਿੱਥੇ ਆ, ਵੀ ਪਤਾ ਲਗਾਇਆ ਜਾ ਸਕੇ। ਕਈਆਂ ਦੇ ਮਨ ਵਿੱਚ ਸ਼ੱਕ ਹੋ ਗਿਆ, ਇਤਨੀ ਦੇਰ ਤੱਕ ਕਹਿੰਦੇ ਸੁੱਤੇ ਰਹਿਣ ਦਾ ਕੀ ਕਾਰਨ ਆ। ਗੁਰੂ ਮਹਾਰਾਜ ਨੇ ਰਾਤੀ ਡਿੱਠਾ ਕਿ ਬਾਲਣ ਦੀ ਪੰਡ ਸਿਰ ਤੇ ਚੁੱਕੀ ਭਾਈ ਝੰਡਾ ਜੀ ਮੁਖ ਦੇ ਵਿੱਚੋਂ ਬਾਣੀ ਪੜ੍ਹਦੇ ਹੋਏ ਸਹਿਜੇ ਸਹਿਜੇ ਆ ਰਹੇ ਆ। ਗੁਰਮੁਖ ਪਿਆਰਿਓ, ਇਸ ਹਾਲਤ ਦੇ ਵਿੱਚ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੇਖ ਕੇ ਫਰਮਾਇਆ ਕਿ ਤੁਸੀਂ ਇਹ ਬਾਲਣ ਲਿਆ ਰਹੇ ਹੋ ਭਾਈ ਸਾਹਿਬ ਜੀ, ਤੁਹਾਨੂੰ ਤਾਂ ਨਹੀਂ ਸੀ ਕਿਹਾ ਬਾਲਣ ਲਿਆਉਣ ਨੂੰ। ਭਾਈ ਸਾਹਿਬ ਜੀ ਨੇ ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ ਤੁਸਾਂ ਹੀ ਫਰਮਾਇਆ ਸੀ ਕਿ ਸਿੱਖਾਂ ਨੂੰ ਜਾ ਕੇ ਆਖੋ ਕਿ ਜੰਗਲ ਵਿੱਚੋਂ ਲੰਗਰ ਲਈ ਲੱਕੜਾਂ ਕੱਟ ਲਿਆਉਣ, ਤੇ ਮੈਂ ਵੀ ਤਾਂ ਤੁਹਾਡਾ ਨਿਮਾਣਾ ਜਿਹਾ ਸਿੱਖ ਹਾਂ, ਸਿੱਖ ਤੋਂ ਉੱਚਾ ਹੋਰ ਕੋਈ ਰੁਤਬਾ ਮੇਰੀ ਨਜ਼ਰ ਵਿੱਚ ਨਹੀਂ ਹੈ। ਇਹ ਉਪਦੇਸ਼ ਗੁਰੂ ਕੇ ਸਿੱਖਾਂ ਵਾਸਤੇ ਸੀ। ਮੈਂ ਸੋਚਿਆ ਮੈਂ ਵੀ ਤਾਂ ਗੁਰੂ ਦਾ ਸਿੱਖ ਹਾਂ, ਇਸ ਕਰਕੇ ਸੇਵਾ ਇਹ ਕਰਮਾਂ ਨਾਲ ਮਿਲਦੀ ਹੈ, ਮੈਨੂੰ ਕਰ ਲੈਣੀ ਚਾਹੀਦੀ ਹੈ। ਇਹੋ ਜਿਹੇ ਪੁਰਾਤਨ ਸਿੱਖ ਹੁੰਦੇ ਸੀ। ਇਹ ਸੱਚੀਆਂ ਸਾਖੀਆਂ ਨੇ ਸੰਗਤ ਜੀ। ਇੱਕ ਦਿਹਾੜੇ ਗੁਰੂ ਮਹਾਰਾਜ ਬਾਰਾਂ ਦਰੀ ਬਾਗ ਸੈਰ ਕਰਨ ਗਏ ਆ। ਭਾਈ ਝੰਡਾ ਜੀ ਨੂੰ ਕਿਹਾ ਤੁਸੀਂ ਦਰਵਾਜ਼ੇ 'ਤੇ ਖੜ੍ਹੇ ਰਹਿਣਾ। ਸੈਰ ਕਰਦੇ ਕਰਦੇ ਗੁਰੂ ਜੀ ਦੂਜੇ ਦਰਵਾਜ਼ੇ ਰਾਹੀਂ ਬਾਹਰ ਚਲੇ ਗਏ ਆ ਤੇ ਮਹਿਲਾਂ ਵਿੱਚ ਪਹੁੰਚ ਗਏ ਆ ਮਹਾਰਾਜ। ਤੇ ਭਾਈ ਝੰਡਾ ਜੀ ਇੱਕ ਨਹੀਂ ਦੋ ਨਹੀਂ ਤਿੰਨ ਦਿਨ ਉੱਥੇ ਪਹਿਰੇ 'ਤੇ ਖੜ੍ਹੇ ਰਹੇ। ਤੇ ਗੁਰੂ ਮਹਾਰਾਜ ਨੂੰ ਜਦੋਂ ਪਤਾ ਲੱਗਾ ਤਾਂ ਉਹਨਾਂ ਨੇ ਸੁਨੇਹਾ ਭੇਜਿਆ। ਇਸ ਤਰ੍ਹਾਂ ਗੁਰੂ ਜੀ ਦੇ ਹੁਕਮ 'ਤੇ ਸਿੱਖ ਪਹਿਰਾ ਦਿੰਦੇ ਹੁੰਦੇ ਸੀ। ਅੱਜ ਆਪਣੇ ਵੱਲ ਆਪਾਂ ਦੇਖੀਏ ਕਿ ਆਪਾਂ ਗੁਰੂ ਜੀ ਦੇ ਹੁਕਮ ਮੰਨਦੇ ਹਾਂ ਕਿ ਨਹੀਂ, ਬਚਨ ਕਮਾਉਂਦੇ ਹਾਂ ਕਿ ਨਹੀਂ। ਇਹ ਗੁਰੂ ਦੇ ਸਿੱਖਾਂ ਦਾ ਸਿਦਕ ਆ ਸੰਗਤ ਜੀ। ਤੇ ਇੱਕ ਵਾਰ ਇੱਕ ਸਿੱਖ ਨੇ Guru Hargobind Sahib Ji ਕੋਲੋਂ ਪੁੱਛਿਆ ਸੀ, ਮਹਾਰਾਜ ਜਦੋਂ ਤੁਸੀਂ ਪਾਸ ਨਾ ਹੋਵੋ ਸਰੀਰ ਕਰਕੇ, ਤੁਹਾਡਾ ਦੀਦਾਰ ਕਿਵੇਂ ਕਰੀਏ? ਤੇ ਸਤਿਗੁਰੂ ਮਹਾਰਾਜ ਨੇ ਕਿਹਾ, ਕੋਈ ਵੀ ਸਿੱਖ ਹੋਵੇ, ਜੇ ਗੁਰੂ ਗੁਰੂ ਜਪਦਾ ਤੁਹਾਡੇ ਘਰ ਵਿੱਚ ਆ ਜਾਵੇ, ਉਹਨੂੰ ਗੁਰੂ ਜੀ ਦਾ ਹੀ ਰੂਪ ਜਾਣਨਾ, ਮੈਂ ਸਿੱਖਾਂ ਵਿੱਚ ਹੀ ਵਰਤਦਾ ਹਾਂ। ਗੁਰਸਿੱਖਾਂ ਅੰਦਰ ਸਤਿਗੁਰ ਵਰਤੈ। ਇਹ ਜਿਹੜੇ ਗੁਰਸਿੱਖ ਹੁੰਦੇ ਆ, ਇਹਨਾਂ ਅੰਦਰ ਸਤਿਗੁਰੂ ਜੀ ਵਰਤਦੇ ਆ, ਤਾਂ ਇਹਨਾਂ ਵਿੱਚੋਂ ਹੀ ਮੇਰੇ ਦਰਸ਼ਨ ਹੋ ਜਾਣਗੇ। ਬਾਣੀ ਪੜ੍ਹਨ ਵਾਲੀਆਂ ਰੂਹਾਂ ਹੁੰਦੀਆਂ ਨੇ। ਤਾਂ ਗੁਰਮੁਖ ਪਿਆਰਿਓ, ਇਵੇਂ ਸਤਿਗੁਰੂ ਜੀ ਬਹੁਤ ਕਿਰਪਾ ਕਰ ਦਿੰਦੇ ਆ ਜਦੋਂ ਆਪਾਂ ਸਿਦਕ ਰੱਖਦੇ ਆ ਮਹਾਰਾਜ ਤੇ। ਸਾਖੀ ਬੜੀ ਪਿਆਰੀ ਆਉਂਦੀ ਆ। ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇੱਕ ਹੋਰ ਸਿੱਖ ਭਾਈ ਬਿਧੀ ਚੰਦ ਜੀ ਦਾ ਨਾਂ, ਉਹ ਪਹਿਲਾਂ ਧਾੜਵੀ ਹੁੰਦਾ ਸੀ, ਲਟੇਰਾ ਹੁੰਦਾ ਸੀ, ਪਰ ਬਣਿਆ ਗੁਰੂ ਜੀ ਦਾ ਅਨੰਨ ਸਿੱਖ। ਜਦੋਂ ਗੁਰੂ ਦੀ ਕਿਰਪਾ ਹੋ ਜੇ, ਫਿਰ ਸਤਿਗੁਰ ਖੋਟਿਓਂ ਖਰੇ ਕਰੇ। ਗੁਰੂ ਸਾਹਿਬ ਜੀ ਖੋਟਿਆਂ ਤੋਂ ਖਰੇ ਬਣਾ ਦਿੰਦੇ ਆ। ਹੁਣ ਗੁਰੂ ਜੀ ਦਾ ਪਿਆਰਾ ਸਿੱਖ ਆ, ਸਾਰੇ ਉਹਨਾਂ ਦਾ ਨਾਮ ਲੈਂਦੇ ਆ, ਤੁਸੀਂ ਵੀ ਉਹਨਾਂ ਦਾ ਨਾਮ ਜ਼ਰੂਰ ਸੁਣਿਆ ਹੋਊਗਾ, ਕਿਉਂਕਿ ਉਹਨਾਂ ਨੇ ਖੋਏ ਹੋਏ ਘੋੜੇ ਸ਼ਾਹੀ ਕਿਲ੍ਹੇ ਤੋਂ ਬਹੁਤ ਹੀ ਫੁਰਤੀ ਨਾਲ ਕੋਈ ਦਾਅ ਵਰਤ ਕੇ ਖਾਸ ਜਿਹੜੇ ਵਾਪਸ ਲਿਆਂਦੇ ਸੀ। ਐਸਾ ਕਰਨਾ ਉਹ ਆਪਣਾ ਧਰਮ ਸਮਝਦੇ ਸੀ, ਕਿਉਂਕਿ ਗੁਰੂ ਪਾਤਸ਼ਾਹ ਜੀ ਦੇ ਘੋੜੇ ਸੀ ਜਿਹੜੇ ਖੋਹ ਕੇ ਲੈ ਗਏ ਸੀ ਦੁਸ਼ਮਣ। ਸਿੱਖਾਂ ਦਾ ਇਹ ਯਕੀਨ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜੋ ਫਰਮਾ ਦਿੱਤਾ, ਹੋਣੀ ਵਾਲੇ ਦਿਹਾੜੇ ਉਹਨਾਂ ਦੇ ਸਿੱਖਾਂ ਤੋਂ ਲੇਖਾ ਨਹੀਂ ਪੁੱਛਿਆ ਜਾਵੇਗਾ ਜਦੋਂ ਹੋਣੀ ਹੋਵੇਗੀ, ਕਿਉਂਕਿ ਹੋਣੀ ਸਭ ਨਾਲ ਹੋਣੀ ਆ। ਹੋਣੀ ਕਿਹਨੂੰ ਕਿਹਾ ਜਾਂਦਾ? ਜਿਹੜੀ ਭਾਵੀ ਆ, ਜਿਹੜੀ ਮੌਤ ਆ। ਸੋ ਐਸਾ ਨਹੀਂ ਕਦੇ ਹੋਵੇਗਾ ਕਿ ਕਿਸੇ ਤੇ ਮੌਤ ਨਹੀਂ ਆਵੇਗੀ। ਇਹ ਤਾਂ ਬਾਰੇ ਬੂਢੇ ਤਰਣੇ ਭਈਆ ਸਭਹੂ ਜਮ ਲੈ ਜਈ ਹੈ ਰੇ। ਇਹ ਤਾਂ ਕੋਈ ਬੱਚਾ ਹੈ, ਚਾਹੇ ਜਵਾਨ ਆ, ਚਾਹੇ ਬੁਢੇਪਾ, ਸਭ ਨੇ ਦੁਨੀਆ ਤੋਂ ਚਲੇ ਜਾਣਾ। ਪਰ ਜਾਣ ਜਾਣ ਦੇ ਵਿੱਚ ਬੜਾ ਫਰਕ ਆ। ਗੁਰਮੁਖਾਂ ਦੇ ਜਾਣ ਵਿੱਚ, ਮਨਮੁਖਾਂ ਦੇ ਜਾਣ ਵਿੱਚ ਬੜਾ ਅੰਤਰ ਆ। ਇਹਨੂੰ ਸਮਝਣ ਦਾ ਯਤਨ ਕਰੀਏ। ਮਨਮੁਖ ਜਿਹੜੇ ਇੱਥੋਂ ਜਾਂਦੇ ਆ, ਖੁਆਰ ਹੋ ਕੇ ਜਾਂਦੇ, ਇੱਜ਼ਤ ਗਵਾ ਕੇ ਜਾਂਦੇ ਆ, ਤੇ ਗੁਰਮੁਖ ਲਾਹਾ ਖੱਟ ਕੇ ਜਾਂਦੇ ਆ। ਤੇ ਜੇ ਅਸੀਂ ਲਾਹਾ ਖੱਟਣਾ ਕੀ ਕਰੀਏ? ਗੁਰੂ ਅੱਗੇ ਅਰਦਾਸ ਕਰੀਏ। ਇਹਦੇ ਪ੍ਰਤੀ ਵੀ ਇੱਕ ਕਥਾ ਆਉਂਦੀ ਆ ਗੁਰਮੁਖ ਪਿਆਰਿਓ, ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਆਪ ਸੰਗਤਾਂ ਨੂੰ ਕਹਿੰਦੇ ਸੀ ਕਿ ਜਦੋਂ ਵੀ ਕੋਈ ਕਾਰਜ ਵਿੱਚ ਵਿਘਨ ਪੈ ਜਾਵੇ, ਸਤਿਗੁਰ ਅੱਗੇ ਅਰਦਾਸ ਕਰੋ। ਸ੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪਦ ਬੰਦ, ਰਾਮਦਾਸ ਅਰਜਨ ਗੁਰੂ ਬਰ ਸ੍ਰੀ ਹਰਗੋਬਿੰਦ। ਇਸ ਤਰ੍ਹਾਂ ਅਰਦਾਸ ਕਰੋ, ਸਾਰੇ ਕਾਰਜ ਪੂਰੇ ਹੋ ਜਾਣਗੇ। ਤਾਂ ਉਹ ਮਾਈ ਸੁਲੱਖਣੀ ਜਿਹਦਾ ਨਿਸ਼ਚਾ ਸੀ, ਜਿਹਨੂੰ ਫਲ ਲੱਗਾ ਕਿ ਉਹ ਕਿਸੇ ਨੇ ਆਖ ਦਿੱਤਾ ਸੀ ਕਿ ਗੁਰੂ ਸਾਹਿਬ ਜੀ ਤੈਨੂੰ ਉਹ ਵੀ ਦੇ ਸਕਦੇ ਆ ਜੋ ਤੇਰੇ ਲੇਖਾਂ ਵਿੱਚ ਨਹੀਂ, ਕਿਉਂਕਿ ਲਿਖਣ ਵਾਲੇ ਉਹ ਆ। ਗੁਰਸਿੱਖਾਂ ਦੀ ਸੰਗਤ ਕੀਤੀ ਆ, ਮਹਾਰਾਜ ਨੂੰ ਆ ਕੇ ਬੇਨਤੀ ਕੀਤੀ ਆ, ਸਤਿਗੁਰੂ ਮਹਾਰਾਜ ਨੂੰ ਆਖਿਆ ਵੀ ਮੈਨੂੰ ਔਲਾਦ ਦੀ ਦਾਤ ਬਖਸ਼ੋ, ਪੁੱਤਰ ਦੀ ਦਾਤ ਬਖਸ਼ੋ। ਤੇ ਮਹਾਰਾਜ ਉਹ ਪਿੰਡ ਚੱਬੇ ਵਿੱਚੋਂ ਲੰਘ ਰਹੇ ਆ।
ਤੇ ਇਹਨੇ ਆਖਿਆ ਸੀ, ਗੁਰੂ ਜੀ ਕਿਰਪਾ ਕਰੋ। ਤੇ ਗੁਰੂ ਜੀ ਨੇ ਆਖਿਆ ਸੀ, ਮਾਈ ਤੇਰੇ ਲੇਖਾਂ 'ਚ ਹੈ ਨਹੀਂ। ਤੇ ਕਲਮ ਤੇ ਦਵਾਤ ਘਰੋਂ ਹੀ ਉਠਾ ਕੇ ਲੈ ਕੇ ਆਈ ਸੀ। ਰਾਹ ਰੋਕ ਕੇ ਖੜ੍ਹੀ ਹੋ ਗਈ ਸੀ, ਹੱਥ ਜੋੜ ਕੇ ਕਹਿਣ ਲੱਗੀ ਸੀ, ਸੋਹਣੀਏ ਦਾੜ੍ਹੀਏ ਚਿੱਟੀਏ ਪੱਗੇ, ਅਰਜ਼ ਕਰੇਂਦੀ ਹਾਂ ਹਰ ਗੋਬਿੰਦ ਅੱਗੇ, ਨਾਉ ਸੁਲੱਖਣੀ ਪਿੰਡ ਮੇਰਾ ਚੱਬੇ, ਆ ਫਲ ਜਾਂਦੀ ਨੂੰ ਕੋਈ ਫਲ ਲੱਗੇ। ਤੇ ਮਹਾਰਾਜ ਨੇ ਆਖਿਆ ਸੀ, ਮਾਈ ਅਸੀਂ ਕਹੀ ਜਾਂਦੇ ਤੇਰੇ ਲੇਖ ਵਿੱਚ ਹੈ ਨਹੀਂ, ਲੇਖਾਂ 'ਚ ਹੈ ਨਹੀਂ, ਪਰ ਨਿਸ਼ਚੈ ਦੇਖੋ ਏਡਾ ਪੱਕਾ ਸੀ। ਤੇ ਆਖਿਆ ਗੁਰੂ ਮਹਾਰਾਜ ਸਤਿਗੁਰੂ ਜੀ, ਇੱਥੇ ਵੀ ਲਿਖਣਾ ਆਪ ਜੀ ਨੇ ਆ ਤੇ ਉੱਥੇ ਵੀ ਤੁਸੀਂ ਲਿਖਣਾ ਸੀ, ਉੱਥੇ ਨਹੀਂ ਲਿਖਿਆ, ਹੁਣ ਲਿਖ ਦਿਓ। ਮਹਾਰਾਜ ਨੇ ਕਲਮ ਫੜ ਕੇ ਜਦੋਂ ਘੋੜੇ 'ਤੇ ਚੜ੍ਹੇ ਤੇ ਮਹਾਰਾਜ ਲਿਖਣ ਲੱਗਿਆ ਜੀ, ਤਾਂ ਘੋੜੇ ਨੇ ਅੱਡੀ ਚੁੱਕੀ, ਇੱਕ ਦਾ ਉਹ ਸੱਤ ਬਣ ਗਿਆ ਤੇ ਮਾਈ ਦੇ ਘਰ ਸੱਤ ਪੁੱਤਰ ਪੈਦਾ ਹੋਏ। ਮੇਰੇ ਕਹਿਣ ਦਾ ਭਾਵ ਇਹ ਆ, ਗੁਰੂ ਮਹਾਰਾਜ ਤਾਂ ਬਹੁਤ ਬਖਸ਼ਿਸ਼ਾਂ ਕਰਦੇ ਆ, ਕਈ ਵਾਰੀ ਸਾਨੂੰ ਮੰਗਣਾ ਹੀ ਨਹੀਂ ਆਉਂਦਾ ਹੁੰਦਾ। ਇਹ ਜਿਹੜੀਆਂ ਅਲੌਕਿਕ ਸਾਖੀਆਂ ਆਪ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਭਾਈ ਝੰਡਾ ਜੀ ਵਰਗੇ, ਭਾਈ ਸਾਧ ਜੀ ਵਰਗੇ, ਭਾਈ ਬਿਧੀ ਚੰਦ ਜੀ ਵਰਗੇ, ਤੇ ਗੁਰਮੁਖੋ ਐਸੇ ਸਿੱਖ ਗੁਰੂ ਦੇ ਜਿਨ੍ਹਾਂ ਨੇ ਆਪਾ ਵਾਰਿਆ, ਜਿਨ੍ਹਾਂ ਅੰਦਰ ਸਬਰ ਸੀ, ਸੰਤੋਖ ਸੀ, ਜਿਹੜੇ ਨਾਮ ਦੇ ਰਸੀਏ ਸੀ। ਤੇ ਛੇਵੇਂ ਪਾਤਸ਼ਾਹ ਮੀਰੀ ਅਤੇ ਪੀਰੀ ਦੇ ਮਾਲਕ ਜੀ ਦਾ ਹਿਰਦਾ ਬਹੁਤ ਨਰਮ ਸੀ ਤੇ ਵਿਸ਼ਾਲ ਸੀ। ਪਾਤਸ਼ਾਹ ਜੀ ਹਮੇਸ਼ਾ ਜ਼ਰੂਰਤਮੰਦਾਂ ਦੀ ਮਦਦ, ਗਰੀਬਾਂ ਦੀ ਮਦਦ ਕਰਦੇ। ਕਰਤਾਰਪੁਰ ਸਾਹਿਬ ਦੇ ਵਿੱਚ ਤਾਂ ਇੱਕ ਵਾਰ ਮਹਾਰਾਜ ਨੇ ਆਪਣੇ ਖਰਚ 'ਤੇ ਇੱਕ ਮਸੀਤ ਵੀ ਬਣਾ ਕੇ ਦਿੱਤੀ ਸੀ, ਇੱਕ ਮਸਜਿਦ ਬਣਾ ਕੇ ਦਿੱਤੀ ਸੀ ਗੁਰਮੁਖ ਪਿਆਰਿਓ। ਤੇ ਉਹਨਾਂ ਨੇ ਸਤਿਗੁਰੂ ਜੀ ਨੇ ਕੌਲ ਸਰ ਨਾਂ ਦਾ ਇੱਕ ਸਰੋਵਰ ਵੀ ਬਣਾਇਆ। ਹੋਰ ਵੀ ਕਈ ਕਾਰਜ ਕੀਤੇ ਆ ਮਹਾਰਾਜ ਨੇ। ਤਾਂ ਇੱਥੇ ਏਡੇ ਵੱਡੇ ਵੱਡੇ ਕਾਰਜ ਕਰ ਦੇਣੇ ਏਡੇ ਸਤਿਗੁਰੂ ਮਹਾਰਾਜ ਲਈ, ਇਹ ਸਮਰੱਥ ਗੁਰੂ ਆ, ਮਹਾਰਾਜ ਸਭ ਕੁਝ ਕਰ ਸਕਦੇ ਆ, ਪਰ ਗੁਰੂ ਜੀ ਸਾਨੂੰ ਜੀਵਨ ਜਾਂਚ ਸਿਖਾਉਣ ਆਉਂਦੇ ਆ ਜਦੋਂ ਅਵਤਾਰ ਦੇ ਰੂਪ ਦੇ ਵਿੱਚ ਆਉਂਦੇ ਆ। ਭਾਵੇਂ ਕਿ ਅਸੀਂ ਇਹ ਜਾਣਦੇ ਹਾਂ ਕਿ Guru Hargobind Sahib Ji ਨੇ ਚਾਰ ਯੁੱਧ ਕੀਤੇ ਆ, ਬਹੁਤ ਸਿੱਖ ਇਹ ਜਾਣਦੇ ਹੋਣਗੇ, ਪਰ ਤੁਸੀਂ ਵੇਖੋ ਸਤਿਗੁਰੂ ਜੀ ਦਾ ਭਾਵੇਂ ਬਹੁਤਾ ਸਮਾਂ ਇਹ ਦੁਸ਼ਮਣਾਂ ਦੇ ਖਿਲਾਫ, ਮੁਗਲਾਂ ਦੇ ਖਿਲਾਫ ਜੰਗ ਕਰਦਿਆਂ ਗੁਜ਼ਰਿਆ ਹੈ, ਪਰ ਫਿਰ ਵੀ ਸਤਿਗੁਰੂ ਮਹਾਰਾਜ ਨੇ ਬਾਣੀ ਤੇ ਸਿੱਖ ਧਰਮ ਦੇ ਪ੍ਰਚਾਰ ਲਈ ਦੂਰ ਦੂਰ ਤੱਕ ਜਾਣਾ ਕੀਤਾ, ਜਿੱਥੇ ਉੱਥੇ ਮਸੰਦਾਂ ਤੇ ਸਿੱਖਾਂ ਨੂੰ ਵੀ ਕੰਮ ਲਈ ਪ੍ਰੇਰਿਤ ਕੀਤਾ, ਸਮਾਜ ਸੁਧਾਰ ਦੇ ਕਾਰਜ ਕੀਤੇ ਆ। ਆਪਣੇ ਹੀ ਪੁੱਤਰਾਂ ਨੂੰ ਮਹਾਰਾਜ ਨੇ ਦੱਸਿਆ ਕਿ ਇਹ ਜੇ ਭਗਤੀ ਵਿੱਚ, ਨਾਮ ਸਿਮਰਨ ਵਿੱਚ ਕਰਾਮਾਤ ਦਿਖਾਉਣੀ, ਆਪਣਾ ਨਾਂ ਕਰਾਉਣਾ, ਇਹ ਠੀਕ ਗੱਲ ਨਹੀਂ ਹੁੰਦੀ। ਤੇ ਜਦੋਂ ਸਤਿਗੁਰੂ ਜੀ ਕਸ਼ਮੀਰ ਗਏ ਆ, ਕਸ਼ਮੀਰ ਵਿੱਚ ਗੁਰੂ ਜੀ ਤਿੰਨ ਮਹੀਨੇ ਮਹਾਰਾਜ ਪੜਾਅ ਕਰਦੇ ਆ। ਇਸ ਤੋਂ ਬਾਅਦ ਗੁਜਰਾਤ ਆਉਂਦੇ ਆ। ਗੁਜਰਾਤ ਰਸਤੇ 'ਚ ਆਉਂਦਿਆਂ ਫਕੀਰ ਸ਼ਾਹ ਦੌਲਾ ਸੀ ਤੇ ਉਹਦੇ ਨਾਲ ਵਾਰਤਾਲਾਪ ਹੋਈ ਆ। ਉਹਨੇ ਮਹਾਰਾਜ ਦਾ ਐਡਾ ਪਰਿਵਾਰ ਦੇਖ ਕੇ, ਗੁਰੂ ਜੀ ਦੇ ਪੰਜ ਪੁੱਤਰ ਇੱਕ ਧੀ, ਗੁਰੂ ਜੀ ਦੇ ਮਹਿਲ ਮਹਾਰਾਜ ਨੂੰ ਇਸ ਤਰ੍ਹਾਂ ਦੇਖ ਕੇ ਨਾ ਸਵਾਲ ਕੀਤਾ, ਕਹਿੰਦਾ ਹਿੰਦੂ ਕੀ ਤੇ ਪੀਰੀ ਕੀ, ਔਰਤ ਕੀ ਤੇ ਫਕੀਰੀ ਕੀ, ਪੁੱਤਰ ਕੀ ਤੇ ਬੈਰਾਗ ਕੀ, ਦੌਲਤ ਕੀ ਤੇ ਤਿਆਗ ਕੀ। ਸਤਿਗੁਰਾਂ ਜੀ ਨੇ ਉੱਤਰ ਦਿੱਤਾ ਸੀ ਮਹਾਰਾਜ ਨੇ, ਉਹਦੇ ਵਿੱਚ ਗੁੱਝੀ ਰਮਜ ਸੀ। ਔਰਤ ਈਮਾਨ ਮਹਾਰਾਜ ਨੇ ਆਖਿਆ, ਪੁੱਤਰ ਨਿਸ਼ਾਨ, ਦੌਲਤ ਗੁਜ਼ਰਾਨ, ਫਕੀਰ ਨਾ ਹਿੰਦੂ ਨਾ ਮੁਸਲਮਾਨ। ਸਤਿਗੁਰੂ ਜੀ ਇਸ ਤਰ੍ਹਾਂ ਭਾਵ ਕਿ ਹਾਜ਼ਰ ਜਵਾਬੀ ਮਹਾਰਾਜ ਦੀ, ਫਕੀਰ ਸ਼ਾਹ ਦੌਲਾ ਹੈਰਾਨ ਰਹਿ ਗਿਆ ਤੇ ਮਹਾਰਾਜ ਨੂੰ ਉਹਨੇ ਮੱਥਾ ਟੇਕਿਆ। ਤਾਂ ਗੁਜਰਾਤ ਤੋਂ ਚੱਲ ਕੇ ਗੁਰੂ ਸਾਹਿਬ ਜੀ ਹਾਫਜ਼ਾਬਾਦ ਜਾਂਦੇ ਆ। ਇੱਥੇ ਸੰਗਤਾਂ ਨੇ ਸਤਿਗੁਰੂ ਜੀ ਦੇ ਮੁਖੋਂ ਜਪਜੀ ਸਾਹਿਬ ਦੇ ਅਰਥ ਸਰਵਣ ਕੀਤੇ ਸੀ, ਮਹਾਰਾਜ ਨੇ ਆਪ ਅਰਥ ਕਰਕੇ ਦੱਸੇ ਸੀ। ਇੱਥੇ ਗੁਰੂ ਸਾਹਿਬ ਜੀ ਨੇ ਪ੍ਰਚਾਰ ਕੀਤਾ ਤਾਂ ਗੁਰੂ ਸਾਹਿਬ ਜੀ ਦੂਰ ਦੂਰ ਤੱਕ ਗਏ। ਇੰਨੀਆਂ ਜੰਗਾਂ ਕੀਤੀਆਂ ਮਹਾਰਾਜ ਨੇ, ਚਾਰ ਵੱਡੇ ਯੋਧਾ ਮਹਾਰਾਜ ਦੇ, ਫਿਰ ਵੀ ਸਿੱਖੀ ਦਾ ਪ੍ਰਚਾਰ ਗੁਰੂ ਸਾਹਿਬ ਜੀ ਦੇ ਜੀਵਨ ਵਿੱਚ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਜੀ ਦੇ ਅੱਗੇ ਸੀਸ ਝੁਕ ਜਾਂਦਾ, ਝੁਕਾਉਣ ਦੀ ਲੋੜ ਨਹੀਂ ਪੈਂਦੀ। ਜਦੋਂ ਆਪਾਂ ਜੀਵਨ ਪੜ੍ਹਾਂਗੇ, ਮਹਾਰਾਜ ਦੀਆਂ ਸਾਖੀਆਂ ਸੁਣਾਂਗੇ, ਗੁਰੂ ਜੀ ਦੇ ਸਿੱਖਾਂ ਦੀਆਂ ਕਿੱਡੇ ਕੌਤਕ ਵਰਤਾ ਦਿੱਤੇ। ਇੱਕ ਪਾਸੇ ਪੁੱਤਰ ਮਰ ਰਿਹਾ, ਉਹ ਕਹਿ ਰਿਹਾ ਨਹੀਂ ਮੈਂ ਤਾਂ ਆਪਦੇ ਗੁਰਦੇਵ ਪਾਤਸ਼ਾਹ ਜੀ ਦੇ ਘੋੜੇ ਹੀ ਲੈ ਕੇ ਆਉਣੇ, ਤੇ ਮਹਾਰਾਜ ਨੇ ਜਿੱਥੇ ਖੜ੍ਹਾ ਦਿੱਤਾ ਉੱਥੇ ਹੀ ਸਿੱਖ ਖੜ੍ਹ ਗਏ। ਇਹਨਾਂ ਅਲੌਕਿਕ ਸਾਖੀਆਂ ਤੋਂ ਥੋੜ੍ਹੀ ਅੰਦਰ ਜਗਿਆਸਾ ਪੈਦਾ ਕਰਨੀ ਆ, ਜਿਵੇਂ ਬਲਦਾ ਹੋਇਆ ਦੀਵਾ ਬੁਝੇ ਦੀਵੇ ਨੂੰ ਜਗਾ ਦਿੰਦਾ। ਇਹ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਇਹ ਸਤਿਗੁਰੂ ਜੀ ਦੀਆਂ ਜਿਹੜੀਆਂ ਸਾਖੀਆਂ ਨੇ ਕੁਪੁੱਤਰ ਤੋਂ ਬੰਦੇ ਨੂੰ ਸੁਪੁੱਤਰ ਬਣਾ ਦਿੰਦੀਆਂ ਨੇ। ਭੁੱਲ ਚੁੱਕ ਦੀ ਖਿਮਾ। ਗੁਰੂ ਸਾਹਿਬ ਜੀ ਦੇ ਚਰਨਾਂ ਤੇ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।